ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਵਾਲੀ। ਇਹ ਬੂਰੀ ਮੱਝ ਵਿਕਾਊ ਹੈ ਆਪਣੀ, ਜੋ ਕਿ ਇਹ ਪਿੰਡ ਮੇਰੇ ਰਿਸ਼ਤੇਦਾਰ ਕੋਲੇ ਖੜੀ ਹੈ। ਪਿੰਡ ਹੈ ਗੰਗਾ ਨਥਾਣਾ, ਗੰਗਾ ਜੋ ਨਥਾਣੇ ਦੇ ਨੇੜੇ ਆ, ਮੇਰੇ ਰਿਸ਼ਤੇਦਾਰ ਹਰਮੀਤ ਸਿੰਘ ਕੋਲ ਖੜੀ ਹੈ। ਤੇ ਜਿਸ ਵੀ ਭਰਾ ਨੇ ਇਹ ਮੱਝ ਲੈਣੀ ਆ ਨਾ, ਉਹ ਬਾਈ ਨਾਲ ਸੰਪਰਕ ਕਰ ਸਕਦਾ ਤੇ ਮੈਂ ਉਹਦਾ ਨੰਬਰ ਤੁਹਾਨੂੰ ਦਿੰਨਾ ਬਾਈ ਹਰਮੀਤ ਸਿੰਘ ਲੂਧੜ ਦਾ, 80541 02237, 80541 02237 ਨੰਬਰ ਹੈ। ਤੇ ਪਿੰਡ ਆ ਬਾਈ ਦਾ ਗੰਗਾ ਨੇੜੇ ਨਥਾਣਾ, ਹਨਾ। ਤੇ ਮੱਝ ਹੈ ਦੂਜੇ ਸੂਏ ਤੇ ਇਹਦਾ ਦੁੱਧ ਦਿੱਤਾ ਸੀ ਇਹਨੇ ਪਹਿਲਾ ਸੂਏ 11 ਲੀਟਰ ਤੇ ਆ ਇਹਨੇ ਪਹਿਲੇ ਸੂਏ ਕੱਟੀ ਦਿੱਤੀ ਸੀ। ਤੇ ਜੋ ਵੀ ਮੇਰਾ ਭਰਾ ਮੱਝ ਖਰੀਦਣਾ ਚਾਹੁੰਦਾ ਤੇ ਉਹ ਵੀਡੀਓ ਨੂੰ ਦੇਖ ਕੇ ਤੇ ਫੋਨ ਕਰਕੇ ਮੱਝ ਨੂੰ ਖਰੀਦ ਸਕਦਾ ਹੈ। ਤੇ ਇਹ ਮੱਝ ਮੈਥੋਂ ਦੇਖ ਕੇ ਡਰ ਰਹੀ ਹੈ ਕਿਉਂਕਿ ਇਹਨੂੰ ਐਂ ਲੱਗਦਾ ਵੀ ਕੋਈ ਡਾਕਟਰ ਆ ਗਿਆ। ਤੇ ਆ ਇਹਦਾ ਲੇਵਾ ਨਾ, ਤੁਹਾਨੂੰ ਲੇਵਾ ਦਿਖਾਉਣੇ ਆ। ਵੈਸੇ ਮੱਝ ਦੇਖੇ ਤੋਂ ਹੀ ਪਤਾ ਲੱਗੂ ਭਰਾਵੋ, ਤੁਸੀਂ ਆ ਕੇ ਮੱਝ ਜ਼ਰੂਰ ਦੇਖ ਲੈਣੀ, ਪਿੰਡ ਗੰਗਾ। ਤੇ ਇਹਦੇ ਸੂਣ ਦੇ ਇਹਦੇ ਰਹਿ ਗਏ ਦਿਨ ਸਾਰੇ, ਸੂਣ ਦੇ ਇਹਦੇ ਰਹਿ ਗਏ ਦਿਨ ਘੱਟ ਤੋਂ ਘੱਟ ਬਸ ਅੱਜ 2 ਤਰੀਕ ਹੋ ਗਈ, 5 ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ। ਤੇ ਪਿੰਡ ਗੰਗਾ ਇਹ ਮੱਝ ਹੈ। ਤੇ ਜੋ ਨੰਬਰ ਦਿੱਤਾ ਮੈਂ ਵੀਡੀਓ ਦੇ ਉੱਪਰ ਵੀ ਵੀਡੀਓ ਤੇ ਲਿਖਾਂਗਾ ਤੇ ਉਸ ਤੇ ਸੰਪਰਕ ਕਰਨਾ ਲੈਣਾ, ਜੋ ਵੀ ਭੈਣ ਭਰਾ ਨੇ ਮੱਝ ਖਰੀਦਣੀ ਹੈ। ਤੇ ਮੱਝ ਬਹੁਤ ਸੀਲ ਆ ਬਾਈ, ਇਹ ਬਹੁਤ ਵਧੀਆ, ਕੋਈ ਇਹਨੂੰ ਬਿਮਾਰੀ ਸ਼ਮਾਰੀ ਨਹੀਂ, ਕੁਛ ਨਹੀਂ ਇਹਨੂੰ, ਤੇ ਵਧੀਆ ਮੱਝ ਹੈ ਇਹ, ਖਰੀਦ ਸਕਦੇ ਹੋ ਤੁਸੀਂ ਇਹਨੂੰ। ਤੇ ਇਹਨੇ ਪਹਿਲੇ ਸੂਏ ਤੁਹਾਨੂੰ ਦੱਸਿਆ ਹੀ ਆ ਨਾ, ਦੁਬਾਰਾ ਫੇਰ ਦੱਸ ਦਿੰਦੇ ਆ ਵੀ 11 ਲੀਟਰ ਦੁੱਧ ਦਿੱਤਾ ਸੀ। ਤੇ ਹੁਣ 3 ਦਿਨ ਰਹਿ ਗਏ ਇਹਦੇ ਸੂਣ ਚ, ਬਾਕੀ 5 ਦੇ ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ। ਜਿਸ ਵੀ ਵੀਰ ਨੇ ਖਰੀਦਣੀ ਆ ਮੱਝ ਤਾਂ ਦਿੱਤੇ ਹੋਏ ਮੋਬਾਈਲ ਨੰਬਰ ਤੇ ਸੰਪਰਕ ਕਰਕੇ ਮੇਰੇ ਰਿਸ਼ਤੇਦਾਰ ਨਾਲ ਹਰਮੀਤ ਸਿੰਘ ਗੰਗਾ ਨਾਲ ਸੰਪਰਕ ਕਰ ਸਕਦਾ ਹੈ।